ਵਾਹਿਗੁਰੂ, ਤਰਕ ਨਾਲ ਗੱਲ ਕਰਨੀ ਪਏਗੀ, ਲੌਜਿਕ ਗੱਲ ਕਰਨੀ ਪਏਗੀ, ਆਪਣੇ ਆਪ ਨੂੰ ਸਮਝਣਾ ਪਏਗਾ, ਜਾਣ ਪਛਾਣ ਕਰਨੀ ਪਏਗੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ ਨੂੰ ਮੋਟੀਵੇਟ ਕਰ ਰਹੇ ਹਨ, ਡਾਇਰੈਕਸ਼ਨ ਦੇ ਰਹੇ ਹਨ, ਰਸਤਾ ਦੱਸ ਰਹੇ ਹਨ। ਗੁਰੂ ਤੋਂ ਬਿਨਾਂ ਅਸੀਂ ਅੰਧੇ ਹਾਂ। ਕੋਈ ਵੀ ਕੰਮ ਸਿੱਖਣਾ ਹੈ, ਇਹ ਖਰਾਬ ਵਾਜਾ ਨਹੀਂ ਸੁਰ ਠੀਕ ਨਿਕਲਣਾ। ਇਹ ਸੁਰ ਸਿੱਖਣੇ ਪੈਣਗੇ, ਇੱਕ ਇੱਕ ਪੌੜੀ ਚੜ੍ਹਨਾ ਪਏਗਾ। ਸੋ ਅਸੀਂ ਸਮੇਂ 'ਚ ਹਾਂ। ਇੱਕ ਮਿੰਟ ਸਕਿੰਟ ਕਰ ਕਰ ਸਾਡੀ ਉਮਰ ਘਟ ਰਹੀ ਹੈ। ਇਹ ਫੁੱਟਿਆ ਹੋਇਆ ਘੜਾ, ਟੁੱਟਿਆ ਹੋਇਆ ਘੜਾ, ਪਾਣੀ ਸਿਮ ਰਿਹਾ ਹੈ। ਜਦੋਂ ਬੱਚੇ ਨੇ ਜਨਮ ਲਿਆ, ਉਹ ਪੂਰੀ ਉਮਰ ਲੈ ਕੇ ਆਇਆ, ਤੰਦਰੁਸਤ ਸੀ, ਸਭ ਕੁਝ ਠੀਕ ਸੀ। 84, 85, 86 ਲੱਖ ਜੂਨ ਬਣਾ ਕੇ ਪਰਮੇਸ਼ਰ ਵਿੱਚ ਬੈਠਾ ਹੈ। ਕੋਈ ਮਿਸਤਰੀ ਚੀਜ਼ ਬਣਾ ਕੇ ਵਿੱਚ ਨਹੀਂ ਬੈਠਦਾ। ਸੋ ਇੱਕ ਆਤਮਾ ਹੈ, ਇੱਕ ਸਰੀਰ ਹੈ, ਇਹਦਾ ਜੋੜ ਹੈ। ਲੱਭ ਲਓ, ਡਾਕਟਰ ਸਾਹਿਬ ਲੱਭ ਲੈਣ, ਠੀਕ ਹੈ। ਡਾਕਟਰ ਸਾਹਿਬ ਦੇਖਣਗੇ ਦਿਲ ਧੜਕ ਰਿਹਾ, ਅੰਦਰੋਂ ਮਸ਼ੀਨਰੀ ਦੀ ਆਵਾਜ਼ ਦੇਖਣਗੇ। ਕਈ ਵਾਰ ਚਲਾਣਾ ਨਹੀਂ ਕੀਤਾ ਹੁੰਦਾ, ਡਾਕਟਰ ਲਿਖ ਦਿੰਦਾ ਇਹ ਤਾਂ ਚਲਾਣਾ ਕਰ ਗਿਆ। ਅੰਦਰ ਸਾਰਾ ਖੇਲ ਆਪਣੇ ਆਪ ਚੱਲ ਰਿਹਾ ਹੈ ਪਰਮੇਸ਼ਰ ਦਾ। ਉਹ ਕੁਦਰਤ ਰੂਪ ਹੈ, ਉਹ ਸਿਸਟਮ ਰੂਪ ਹੈ, ਉਹ ਕਾਨੂੰਨ ਰੂਪ ਹੈ। ਸਾਨੂੰ ਆਜ਼ਾਦੀ ਬਖਸ਼ ਕੇ ਵਿੱਚ ਬੈਠਾ ਹੈ, ਸਾਰਿਆਂ ਨੂੰ ਆਜ਼ਾਦੀ ਹੈ। 84, 85, 86 ਲੱਖ ਜੂਨ ਨੂੰ। ਇਹ ਅਵਾਰਾ ਪਾਣੀ, ਅਵਾਰਾ ਹਵਾ ਨਹੀਂ, ਸਭ ਕੁਝ ਬੈਲੈਂਸ ਵਿਗੜ ਜਾਣਾ ਹੈ। ਸਮਤਲ ਰਹਿਣਾ ਪਏਗਾ, ਬਰਾਬਰ ਰਹਿਣਾ ਪਏਗਾ। ਭਗਤਾਂ ਦੀ ਚਾਲ ਨਿਰਾਲੀ ਇਹੀ ਹੈ, ਉਹ ਦੋ ਪੈਸੇ ਘੱਟ ਹੈ, ਲਾਭ ਹੈ, ਹਾਨੀ ਹੈ, ਬਰਾਬਰ ਰਹਿੰਦੇ ਹਨ, ਦੁੱਖ ਸੁੱਖ ਹੈ ਬਰਾਬਰ। ਸੋ ਆਪਣੀ ਉਹ ਖੁਸ਼ੀ ਨਹੀਂ ਗਵਾਉਂਦੇ। ਸੋ ਤੇ ਪਰਮੇਸ਼ਰ ਕੀ ਹੈ? ਪਰਮੇਸ਼ਰ ਇੱਕ ਬੁਝਾਰਤ ਹੈ, ਇਹ ਬੁੱਝਣੀ ਪਏਗੀ। ਫਿਰ ਮਿਹਨਤ ਕਰਨੀ ਪਏਗੀ। ਇੱਕ ਪ੍ਰੈਕਟੀਕਲ ਹੈ, ਇੱਕ ਥਿਉਰੀ ਹੈ। ਗੱਲਾਂ ਨਾਲ ਗੱਲ ਨਹੀਂ ਬਣਨੀ। ਪਾਣੀ ਪਾਣੀ ਕਰਿਆ, ਰੋਟੀ ਰੋਟੀ ਕਰਿਆ, ਨਹੀਂ ਪਿਆਸ ਬੁਝਣੀ। ਇੱਕ ਲੋੜ ਹੈ, ਇੱਕ ਭੁੱਖ ਹੈ। ਅੱਛਾ, ਅਸੀਂ ਵੱਡੇ ਪੇਟ ਬਣਾ ਲਏ। ਅੱਛਾ, ਕਹਿੰਦੇ ਇੱਕ ਵਾਰੀ ਮੁੱਖ ਮੰਤਰੀ ਬਣਾ ਦੇ, ਹੋਰ ਉਮਰ ਵੱਧ ਜਾਏਗੀ। ਅੱਛਾ, ਠੀਕ ਹੈ, ਆਨਲਾਈਨ ਹੈ ਅੱਜ, ਕੁਛ ਵੀ ਛੁਪਿਆ ਨਹੀਂ ਰਹਿਣਾ। ਸੋ ਜਿਹੜਾ ਕਰਮ ਕਰਨਾ ਹੈ, ਉਹਦੇ 'ਚ ਹੀ ਵਰਦਾਨ ਹੈ, ਉਹਦੇ 'ਚ ਹੀ ਸੁੱਖ ਹੈ। ਜਿਹੜਾ ਕਰਮ ਕਰਨਾ ਹੈ, ਉਹਦੇ 'ਚ ਹੀ ਸਰਾਪ ਹੈ, ਉਹਦੇ 'ਚ ਹੀ ਦੁੱਖ ਹੈ। ਜੇ ਹੱਥ 'ਚ ਬੈਟਰੀ ਆ, ਖੂਹ 'ਚ ਗਿਰਨਾ ਹੈ, ਕਿਹਦੀ ਗਲਤੀ ਹੈ? ਸਾਰੀ ਸਿੱਖਿਆ ਮੇਰੇ ਵਾਸਤੇ ਹੈ। ਮੈਂ ਬੰਦਾ ਬਣ ਗਿਆ, ਦੁਨੀਆ ਬੰਦਾ ਬਣ ਗਈ। ਸੋ ਇਹ ਜੋ ਜਨਮ ਹੋਇਆ, ਅੱਛਾ, ਇਹ 1 ਵੱਜ ਗਿਆ, ਘੜੀ ਚੱਲ ਰਹੀ ਹੈ। ਫਿਰ ਬਚਪਨ, ਅੱਛਾ, ਠੀਕ ਹੈ, 5 ਸਾਲ ਤੱਕ ਮਾਫੀ ਹੈ, ਬੱਚਾ ਬੇਸਮਝ ਹੈ। ਫਿਰ ਅਸੀਂ ਖਿਡੌਣਿਆਂ ਨਾਲ ਖੇਡਦੇ ਹਾਂ, 3 ਵੱਜ ਗਏ। ਪਹਿਲੋਂ ਛੋਟੇ ਹੁੰਦੇ ਨਕਲੀ ਚੀਜ਼ਾਂ ਨਾਲ, ਖਿਡੌਣਿਆਂ ਨਾਲ ਖੇਡਣ ਲੱਗ ਪਏ, ਵੱਡੇ ਹੋ ਕੇ ਅਸਲੀ ਚੀਜ਼ਾਂ ਨਾਲ ਖੇਡਣ ਲੱਗ ਪਏ। ਕੀ ਕਰਨਾ ਹੈ, ਕਿਉਂ ਕਰਨਾ ਹੈ, ਕਿਵੇਂ ਕਰਨਾ ਹੈ, ਜਦੋਂ ਇਹ ਪਤਾ ਲੱਗ ਗਿਆ, ਜੀਵਨ ਬਾਜੀ ਜਿੱਤ ਜਾਂਗੇ। ਸੰਜੋਗ ਵਿਜੋਗ ਧੁਰੋਂ ਹੀ ਹੁਆ। ਸੰਜੋਗ ਕੀ ਹੈ? ਜਨਮ ਹੈ, ਮਰਨ ਹੈ, ਮਿਲਣਾ ਹੈ, ਵਿਛੜਨਾ ਹੈ। ਇਹ ਵਿਛੋੜੇ ਦਾ ਸਭ ਤੋਂ ਵੱਡਾ ਦੁੱਖ ਹੈ। ਇੱਕ ਕਾਰ ਹੈ, ਇੱਕ ਡਰਾਈਵਰ ਹੈ। ਅੱਛਾ, ਦੋ ਚੀਜ਼ਾਂ ਹਨ, ਦੋ ਦੋ ਹਨ। ਇੱਕ ਪਰਮੇਸ਼ਰ ਵੀ ਦੋ ਦੋ ਤਰ੍ਹਾਂ ਹੈ, ਦੋ ਨੇ ਉਹਦਾ ਹੈ ਰੂਪ ਹੋਰ। ਹਾਂ, ਇੱਕ ਪਰਮੇਸ਼ਰ ਹੈ, ਇੱਕ ਉਹਦੀ ਮਾਇਆ ਹੈ, ਸੁਪਤਨੀ ਹੈ, ਜੋ ਸਾਰੇ ਸੰਸਾਰ ਨੂੰ ਚਲਾ ਰਹੀ ਹੈ। ਜੋ ਅਸੀਂ ਅੱਖਾਂ ਨਾਲ ਵੇਖ ਰਹੇ ਹਾਂ, ਇਹ ਮਾਇਆ ਹੈ। ਅਕਾਲ 'ਚ ਜੁੜਨਾ ਪਏਗਾ। ਸਤਿ ਸ੍ਰੀ ਅਕਾਲ ਦੀ ਸਮਝ ਕਰਨੀ ਪਏਗੀ। ਗਿਆਨ ਥੋੜ੍ਹਾ ਜਿਹਾ ਬਹੁਤ ਹੈ। ਸੱਤ ਕੀ ਹੈ? ਜੋ ਸਦਾ ਸੱਚ ਰਹਿਣ ਵਾਲਾ ਹੈ, ਜੋ ਆਪਣੇ ਆਪ 'ਚ ਪਾਵਰਫੁੱਲ ਹੈ, ਸੁਪਰੀਮ ਹੈ।
ਜੋ ਸੱਚ ਹੈ। ਇੱਕ ਪਾਸੇ ਸੱਚ ਹੈ ਛਾਬੜੇ 'ਚ, ਤੱਕੜੀ ਦੇ ਪੱਲੜੇ 'ਚ, ਠੀਕ ਹੈ, ਦੂਸਰੇ ਪਾਸੇ ਝੂਠ ਚੁੱਕਣਾ ਪਏਗਾ, ਸੱਚ ਦੇ ਬਰਾਬਰ ਸੱਚ ਤੋਲ ਆਏਗਾ। ਭਗਤਾਂ ਦੀ ਇਹੀ ਚਾਲ ਨਿਰਾਲੀ ਹੈ। ਇਹ ਝੂਠ ਦੇ ਵੱਟੇ ਚੁੱਕਣੇ ਹਨ, ਸੱਚ ਦੇ ਬਰਾਬਰ ਸੱਚ ਤੋਲਿਆ ਜਾਣਾ ਹੈ। ਸਤਿ ਸ੍ਰੀ ਅਕਾਲ। ਸ੍ਰੀ ਕੀ ਹੈ? ਜੋ ਸਾਰਿਆਂ ਦੇ ਜਿਹਦੇ ਤੇ ਹੁਕਮ ਚੱਲਦਾ ਹੈ, ਜੋ ਸਾਰਿਆਂ ਤੋਂ ਵੱਡਾ ਹੈ, ਨਿਮਰਤਾ ਵਾਲਾ ਹੈ, ਕਿਰਪਾਲੂ ਹੈ, ਦਿਆਲੂ ਹੈ, ਮਿਹਰਬਾਨ ਹੈ, ਉਹਦੇ ਸਾਰੇ ਨਾਂ ਹਨ। ਅੱਛਾ, ਸਾਰੀ ਸਿੱਖਿਆ ਮੇਰੇ ਵਾਸਤੇ ਹੈ, ਮੈਂ ਬੰਦਾ ਬਣ ਗਿਆ, ਅਸੀਂ ਬੰਦੇ ਨਹੀਂ ਹਾਂ। ਸੋ ਮੈਂ ਇੱਕ ਲੱਤ ਤੇ ਖੜ੍ਹ ਸਕਦਾ, ਬਿਨ ਲੱਤਾਂ ਤੋਂ ਡਿੱਗਾਂਗਾ। ਪਰਮੇਸ਼ਰ ਕਾਨੂੰਨ ਰੂਪ ਹੈ, ਸਿਸਟਮ ਰੂਪ ਹੈ, ਕੁਦਰਤ ਰੂਪ ਹੈ। ਉਹ ਆਪਣੇ ਆਪ ਸਾਰਾ ਖੇਲ ਚੱਲ ਰਿਹਾ ਹੈ। ਭੁੱਖ ਰੋਕ ਲੇਗਾ? ਨਹੀਂ। ਪਿਆਸ ਰੋਕ ਲੇਗਾ? ਨਹੀਂ। ਇਹ ਕੀ ਰੋਕ ਲੇਗਾ? ਪੋਟੀ ਰੋਕ ਲੇਗਾ? ਸਾਰਾ ਸੰਸਾਰ ਆਪਣੇ ਆਪ ਚੱਲ ਰਿਹਾ ਹੈ। ਤੂੰ ਬੀਜ ਬੀਜ, ਵੱਤਰ ਹੋਏਗਾ, ਫਰਲ ਕਰਕੇ ਨਿਕਲੇਗਾ, ਦੋ ਪੱਤੇ, ਚਾਰ ਪੱਤੇ, ਫੁੱਲ ਫਲ ਲੱਗੇਗਾ, ਸਭ ਕੁਛ ਹੋਏਗਾ ਜੀ। ਰੁੱਖ ਵਰਗਾ ਜੀਵਨ ਚਾਹੀਦਾ ਹੈ ਸਾਡਾ। ਜੇ ਵਹੀ ਖਾਤਾ ਲੈ ਕੇ ਆ ਜੇ, ਕਿੰਨਾ ਕੁਛ ਸਾਨੂੰ ਇਹ ਬਨਸਪਤੀ ਨੇ ਦਿੱਤਾ ਹੈ, ਰੁੱਖ ਨੇ ਦਿੱਤਾ ਹੈ। ਅੱਛਾ, ਸਾਨੂੰ ਫਲ ਦਿੱਤਾ ਹੈ। ਫਲ ਕਹਿੰਦਾ, ਮੈਂ ਜਿੰਨਾ ਰਸ ਲੈਣਾ ਸੀ ਲੈ ਲਿਆ, ਫਾਹ ਡਿੱਗਦਾ ਹੈ। ਸਾਡੀ ਜਿੰਨੀ ਉਮਰ ਵੱਧਦੀ ਹੈ, ਤ੍ਰਿਸ਼ਨਾ ਵਿਰਲੇ ਕੀ ਹੀ ਬੂਝੀ ਹੈ। ਅੱਛਾ, ਸਾਡਾ ਲਾਲਚ ਵੱਧਦਾ ਹੈ, ਬਿਨ ਪਾਣੀ ਤੋਂ ਡੁੱਬਾਂਗੇ। ਇੱਕ ਤੱਕੜੀ 'ਚ ਸਵੈਮਾਨ ਹੈ, ਇਮਾਨਦਾਰੀ ਹੈ। ਇੱਕ ਤੱਕੜੀ 'ਚ ਮਤਲਬ ਹੈ, ਸਵਾਰਥ ਹੈ, ਝੂਠ ਹੈ। ਨਹੀਂ, ਇਹ ਚੱਲਣਾ। ਨਕਲੀ ਚੀਜ਼ ਨਕਲੀ ਹੈ। ਸੋ ਇਹ ਜਨਮ ਹੋਇਆ, ਫਿਰ ਬਚਪਨ ਖੇਡਣ ਲੱਗ ਪਏ, ਫਿਰ ਸੁਪਨੇ ਲੈਣ ਲੱਗ ਪਏ। ਨਹੀਂ, ਸੁਪਨੇ ਪੂਰੇ ਕਰਨ ਲਈ ਮਿਹਨਤ ਕਰਨੀ ਪਏਗੀ, ਹਾਰਡ ਵਰਕ ਕਰਨੀ ਪਏਗੀ, ਮੁਸ਼ੱਕਤ ਘਾਲਣੀ ਪਏਗੀ। ਇਹ ਸਫ਼ਰ ਸਾਡਾ ਚਾਲੂ ਹੈ। ਸੋ ਕੋਈ ਰਾਜ ਕਾਮਯਾਬੀ ਦਾ? ਆਪਣੇ ਆਪ ਨੂੰ ਪਿਆਰੇ ਪ੍ਰੇਮ ਕਰ। ਜੇ ਮੈਂ ਆਪਣੇ ਆਪ ਦੇ ਨਹੀਂ ਸਕਾ, ਕਿਸੇ ਦਾ ਸਕਾ ਕੀ ਹੋਵਾਂਗਾ? ਇਹੀ ਭਗਤੀ ਹੈ। ਪ੍ਰੇਮ ਔਰ ਡਰ ਦੋ ਕਾਮਯਾਬੀ ਦੇ ਫਰ ਹਨ। ਸੋ ਇਹ ਸੂਰਜ, ਚੰਦਰਮਾ, ਧਰਤੀ ਸਭ ਡਰ ਰਹੇ ਹਨ, ਸਭ ਡਰ ਨਾਲ ਆਪਣੀ ਡਿਊਟੀ ਦੇ ਰਹੇ ਹਨ, ਜ਼ਿੰਮੇਦਾਰੀ ਸਮਝ ਰਹੇ ਹਨ। ਇਹੀ ਧਰਮ ਹੈ ਸਾਰੇ ਮਨੁੱਖਾਂ ਦਾ, ਸਾਡਾ ਇੱਕੋ ਹੀ ਧਰਮ ਹੈ ਜੀ।
ਜਨਮ ਲਿਆ, ਬਚਪਨ, ਫਿਰ ਖੇਡਣ ਲੱਗ ਪਏ, ਫਿਰ ਸੁਪਨੇ ਲੈਣ ਲੱਗ ਪਏ, ਫਿਰ ਸਫ਼ਰ ਚਾਲੂ ਹੋ ਗਿਆ, ਸਕੂਲ ਪੜ੍ਹਨ ਲੱਗ ਪਏ, ਫਿਰ ਮੁਹੱਬਤ ਕਰਨੀ ਸੀ ਆਪਣੇ ਆਪ ਨੂੰ, ਫਿਰ ਸੰਘਰਸ਼ ਕਰਨਾ ਪਏਗਾ। ਉਹੀ ਸੂਰਾ ਹੈ, ਉਹੀ ਭਗਤ ਹੈ। ਜਦੋਂ ਪਤਾ ਲੱਗ ਗਿਆ ਕੀ ਕਰਨਾ, ਕਿਉਂ ਕਰਨਾ, ਕਿਵੇਂ ਕਰਨਾ ਹੈ, ਫਿਰ ਆਪਾਂ ਪਹੁੰਚ ਜਾਵਾਂਗੇ। ਸ਼ਾਂਤੀ ਜ਼ਰੂਰੀ ਹੈ। ਰਹਾਉ, ਗੁਰਬਾਣੀ ਵਿੱਚ ਬਹੁਤ ਵਾਰੀ ਰਹਾਉ ਆਉਂਦਾ ਹੈ। ਨਿਰੀ ਗੱਡੀ ਭਜਾਈ ਨਾ ਜਾ। ਜੇ ਇਹ ਕਾਰ ਰੂਪ ਜੀਵਨ ਨੂੰ ਰੇਸ ਦੇਈ ਜਾਈਏ, ਨਹੀਂ, ਇਹ ਚਾਰ ਟਾਇਰ ਇੱਕ ਥਾਂ ਰੁਕੇ ਰਹੇ ਹਨ, ਗੇਅਰ ਨਹੀਂ ਪਾਇਆ। ਕਹਿਣ ਦਾ ਮਤਲਬ ਨਿਰੀਆਂ ਗੱਲਾਂ ਕਰਨ ਲੱਗ ਪਏ। ਸੋ ਜੇ ਗੇਅਰ ਪਾਤਾ, ਰੇਸ ਨਹੀਂ ਦਿੱਤੀ, ਨਹੀਂ, ਸਭ ਕੁਛ ਬੈਲੈਂਸ ਕਰਨਾ ਪਏਗਾ, ਬਰਾਬਰ ਰੱਖਣਾ ਪਏਗਾ। ਫਿਰ ਸਫਲਤਾ ਹੈ। ਸਾਡੇ ਮਨ 'ਚ ਯਾਦਾਂ ਚੱਲਦੀਆਂ ਹਨ ਜਾਂ ਜੋ ਭਵਿੱਖ ਦੀਆਂ ਚਿੰਤਾ ਹੈ। ਚਿੰਤਾ ਇੱਕ ਸਭ ਤੋਂ ਵੱਡਾ ਰੋਗ ਹੈ, ਚਿੰਤਨ ਕਰਨਾ ਪਏਗਾ। ਜਾਂ ਸਾਡੇ ਭੂਤਕਾਲ ਦੀਆਂ ਯਾਦਾਂ ਹਨ ਮਨ 'ਚ, ਵਰਤਮਾਨ 'ਚ ਜੀਣਾ ਪਏਗਾ। ਇਹੀ ਸਾਨੂੰ ਗੁਰਬਾਣੀ ਸਿੱਖਿਆ ਦਿੰਦੀ ਹੈ। ਇਉਂ ਕਹਿ ਨਾਨਕ ਮਨ ਤੂੰ ਜੋਤ ਸਰੂਪ ਆਪਣਾ ਮੂਲ ਪਛਾਨ। ਇਹ ਪੜ੍ਹਨਾ ਪਏਗਾ, ਸੁਣਨਾ ਪਏਗਾ, ਮੰਨਣਾ ਪਏਗਾ, ਜੁੜਨਾ ਪਏਗਾ। ਇਹੀ ਭਗਤੀ ਹੈ। ਦਾਲ ਦਾ ਦਾਣਾ ਨਹੀਂ ਉੱਗਣਾ, ਭੁੱਜਿਆ ਹੋਇਆ ਬੀਜ ਨਹੀਂ, ਸੜਿਆ ਹੋਇਆ ਬੀਜ ਨਹੀਂ। ਤੂੰ ਆਪਣੇ ਆਪ ਨੂੰ ਸਮਝ ਪਿਆਰੇ, ਤੇਰੇ ਅੰਦਰ ਖਜ਼ਾਨੇ ਹਨ। ਸੋ ਜਿੰਨਾ ਹੱਥ 'ਚ ਭੋਜਨ ਹੈ, ਸੋ ਇੰਨਾ ਖੁਰਾਕ ਸਾਨੂੰ ਲੱਗੇਗੀ। ਜੇ 10 ਸੇਬ ਖਾਣੇ ਨੇ, 10 ਸੇਬ ਨਹੀਂ ਲੱਗਣੇ ਪਿਆਰੇ। ਬੱਚੇ ਦਾ ਹੱਥ ਨਿੱਕਾ ਹੈ, ਇੰਨਾ ਭੋਜਨ ਚਾਹੀਦਾ ਹੈ ਜਿੰਨਾ ਇੱਕ ਹੱਥ ਤੇ ਆਉਂਦਾ ਹੈ, ਜਿਵੇਂ ਚੂਰੀ ਕੁੱਟੀ ਹੁੰਦੀ ਹੈ। ਤੂੰ ਪੇਟੂ ਨਾ ਬਣ, ਵੱਡੇ ਪੇਟ ਬਣਾਤੇ ਬੇਸਬਰੇ ਹੋ ਗਏ, ਬਿਨ ਪਾਣੀ ਤੋਂ ਡੁੱਬ ਜਾਂਗੇ ਜੀ। ਆਖਰ ਬੁਢਾਪਾ ਆ ਜਾਣਾ ਹੈ, ਮੌਤ ਸਿਰ ਤੇ ਖੜ੍ਹੀ ਹੈ। ਇਹ ਕੱਲਾ ਕੱਲਾ 1, 2, 3, 4 ਜੋ 12 ਤੇਰੇ ਵੱਜ ਜਾਣੇ ਹਨ। ਜਨਮ ਹੋਣਾ ਹੈ, ਬਚਪਨ, ਫਿਰ ਤੂੰ ਖੇਡਣ ਲੱਗ ਪੈਣਾ ਹੈ, ਫਿਰ ਸੁਪਨੇ ਲੈਣੇ ਹਨ, ਸਫ਼ਰ ਸਕੂਲ ਦਾ ਚਾਲੂ ਹੋ ਜਾਣਾ ਹੈ, ਫਿਰ ਮੁਹੱਬਤ, ਫਿਰ ਸ਼ਾਂਤੀ, ਸੰਘਰਸ਼, ਫਿਰ ਸਫਲਤਾ, ਯਾਦਾਂ, ਅੰਤ ਹੋ ਜਾਣਾ ਹੈ। ਜੋ ਵੇਖ ਰਹੇ ਹਾਂ ਉਹਦਾ ਅੰਤ ਹੈ। ਪਰਮੇਸ਼ਰ ਬੇਅੰਤ ਹੈ। ਜਿਹੜੀ ਚੀਜ਼ ਦੀ ਲੋੜ ਹੈ ਆਪਣੇ ਆਪ ਪ੍ਰਗਟ ਹੋਏਗੀ। ਤੂੰ ਪਰੇਸ਼ਾਨ ਨਾ ਹੋ। ਖੋਜ ਕਰਨੀ ਪਏਗੀ, ਹਰ ਰੋਜ਼ ਕਰਨੀ ਪਏਗੀ। ਅਸੀਂ ਭਰਮ ਕਰਕੇ 84 ਦੇ ਚੱਕਰਾਂ 'ਚ ਹਾਂ। ਅੰਧੇਰਾ ਸੀ, ਝਾੜੀਆਂ ਵੀ ਭੂਤ ਦਿਸਦੀਆਂ ਹਨ, ਰੱਸੀ ਵੀ ਸੱਪ ਦਿਖਦਾ ਹੈ। ਗੁਰੂ ਤੋਂ ਬਿਨਾਂ ਅਸੀਂ ਅੰਧੇ ਹਾਂ। ਅੰਦਰਲੀ ਅੱਖ ਖੁੱਲ੍ਹੇਗੀ, ਦਿਵ ਦ੍ਰਿਸ਼ਟੀ, ਤਰਲੋਚਨ, ਦਸਵਾਂ ਦਰਬਾਰ ਖੋਲ੍ਹਣਾ ਪਏਗਾ। ਅੰਦਰ ਹੀ ਸੂਖਮ ਖਜ਼ਾਨੇ ਹਨ ਆਤਮਾ ਵਿੱਚ ਜੀ। ਇਹ ਪਰਮਾਤਮਾ ਨੇ ਆਤਮਾ 'ਚ ਮਿਲਣਾ ਹੈ, ਇਹੀ ਮੌਕਾ ਮਿਲਿਆ ਹੈ ਸਾਨੂੰ ਜੀ, ਆਖਰੀ ਔਰ ਪਹਿਲਾ ਮੌਕਾ ਹੈ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ ਹਨ, ਮੂਰਖ ਜਿਹਾ ਦਾਸ ਹੈ, ਸੰਗਤ ਔਰ ਗੁਰੂ ਬਖਸ਼ਣਾ ਹੈ, ਬਖਸ਼ ਲੈਣਾ ਜੀ। 9417437746। ਸੋ ਜੋ ਘੜਿਆ ਹੈ ਉਹਨੇ ਭੱਜਣਾ ਹੈ। ਤੂੰ ਚਿੰਤਾ ਨਾ ਕਰ, ਚਿੰਤਨ ਕਰ, ਤੂੰ ਆਪਣੀ ਚਿੰਤਾ ਕਰ, ਤੂੰ ਪੜੋਸੀਆਂ ਦੀ ਨਾ ਕਰ, ਤੂੰ ਹੋਰਾਂ ਦੀ ਚਿੰਤਾ ਕਰਦਾ ਹੈ। 33,000 ਤੇ ਖੋਜ ਕੀਤੀ ਨਹੀਂ, ਗੁਰਮੁਖ ਕੋਈ ਵੀ ਨਹੀਂ ਨਿਕਲਿਆ। ਸਾਰਿਆਂ ਦੇ ਅੰਦਰ ਮਾਇਆ ਦਾ ਸਰਕਲ ਚੱਲ ਰਿਹਾ ਹੈ। ਕਰੋੜਾਂ 'ਚ ਕੋਈ ਵਿਰਲਾ ਸੰਤ ਹੈ। ਸੰਤ ਕੌਣ ਹੈ? ਗੁਣਾਂ ਦਾ ਨਾਂ ਹੈ। ਨਦੀਨ ਆਪਣੇ ਆਪ ਉੱਗਦੇ ਹਨ, ਇਹ ਬੀਜਿਆ ਨਹੀਂ ਜਾਂਦੇ। ਇਹ ਸੋ ਕੱਲੂ ਆਇਓ ਰੇ, ਇਹ ਨਾਮ ਬੀਜਣਾ ਪਏਗਾ। ਸੋ ਪਾਣੀ ਲੈਣ ਲਈ ਪਾਣੀ ਧਰਤੀ 'ਚ ਪਾਉਣਾ ਪਏਗਾ। ਦਹੀਂ ਦਾ ਭੰਡਾਰਾ ਲੈਣ ਲਈ ਦਹੀਂ ਦੀ ਜਾਗ ਲਾਣੀ ਪਏਗੀ ਜੀ। ਬੀਜ ਧਰਤੀ 'ਚੋਂ ਲੈਣ ਲਈ ਬੀਜ ਬੀਜਣਾ ਪਏਗਾ, ਉੱਗੇਗਾ, ਫਲ ਲੱਗੇਗਾ, ਸਭ ਕੁਝ ਮਿਲੇਗਾ। ਤੂੰ ਸਬਰ ਸੰਤੋਖ ਰੱਖ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ।